ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪੁਆਰ, ਤੁਸੀਂ ਦੇਖ ਰਹੇ ਹੋ Malwa Punjab news। ਅੱਜ ਅਸੀਂ ਗੱਲ ਕਰਾਂਗੇ ਘੱਗਰ ਦੀ, ਕਿਉਂਕਿ ਇਹ ਘੱਗਰ ਜੋ ਹਿਮਾਚਲ ਦੀਆਂ ਪਹਾੜੀਆਂ ਚੋਂ ਹੁੰਦਾ ਹੋਇਆ ਡੇਰਾ ਬੱਸੀ, ਪਟਿਆਲਾ ਔਰ ਕੁਝ ਸੰਗਰੂਰ ਦਾ ਹਿੱਸਾ ਹੁੰਦੇ ਅੱਗੇ ਹਰਿਆਣੇ ਚ ਨਿਕਲ ਜਾਂਦਾ ਹੈਗਾ। ਜਿਹੜਾ ਘੱਗਰ ਹੈ, ਘੱਗਰ ਪਿਛਲੇ ਲੰਮੇ ਸਮੇਂ ਤੋਂ ਜੋ ਪਟਿਆਲਾ ਅਤੇ ਸੰਗਰੂਰ ਦੇ ਕੁਝ ਏਰੀਆ ਹੈਗਾ, ਉਸ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦਾ ਹੈਗਾ। ਉੱਥੇ ਹੀ ਜਿਹੜੇ ਰਾਜਨੀਤਿਕ ਲੋਕ ਨੇ ਔਰ ਪ੍ਰਸ਼ਾਸਨ ਨੇ, ਸਮੇਂ ਦੇ ਮੁਤਾਬਕ ਜਦੋਂ ਮੌਸਮ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈਗਾ, ਉਸ ਤੋਂ ਪਹਿਲਾਂ ਇਹਦੀ ਸਫਾਈ ਵਾਸਤੇ ਵੱਡੇ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਪਰ ਇਸ ਵਾਰ ਦੇਖਣ ਵਿੱਚ ਆਇਆ ਹੈਗਾ ਕਿ ਨਾ ਤਾਂ ਪ੍ਰਸ਼ਾਸਨ ਵੱਲੋਂ ਕੋਈ ਵਿਸ਼ੇਸ਼ ਕਾਰਵਾਈ ਦੀ ਦਿਲਚਸਪੀ ਦਿਖਾਈ ਹੈਗੀ, ਨਾ ਹੀ ਰਾਜਨੀਤਿਕ ਲੋਕਾਂ ਨੇ ਇਸ ਵੱਲ ਵਿਸ਼ੇਸ਼ ਧਿਆਨ ਦਿੱਤਾ ਹੈਗਾ, ਕਿਉਂਕਿ ਇੱਥੋਂ ਲੋਕਾਂ ਤੋਂ ਪਤਾ ਲੱਗਦਾ ਹੈ ਕਿ ਪਿਛਲੀ ਵਾਰ ਜਦੋਂ ਵੀ ਕੋਈ ਸਫਾਈ ਹੁੰਦੀ ਸੀ, ਪ੍ਰਸ਼ਾਸਨ ਵੱਲੋਂ ਕਰਵਾਈ ਜਾਂਦੀ ਸੀ। ਇਸ ਵਾਰ ਜੋ ਸਫਾਈ ਨੂੰ ਲੈ ਕੇ ਜਾਂ ਪਿਛਲੀ ਵਾਰ ਜੋ ਬੰਨ੍ਹ ਟੁੱਟੇ ਸੀ, ਉਸ ਨੂੰ ਜੋ ਇੱਥੋਂ ਦੇ ਲੋਕ ਨੇ, ਉਹਨਾਂ ਨੇ ਖੁਦ ਆਪ ਇਹ ਬੰਨ੍ਹ ਬੰਨੇ ਜਾ ਰਹੇ ਨੇ, ਜਿਹਦੇ ਸੰਬੰਧੀ ਸਾਨੂੰ ਜਾਣਕਾਰੀ ਦੇ ਰਹੇ ਨੇ ਸਾਡੇ ਕੁਲਦੀਪ ਸ਼ਰਮਾ ਜੀ ਬਨਾਰਸੀ ਕਿ ਜੋ ਬੰਨ੍ਹ ਨੇ ਉਹ ਕਿਵੇਂ ਨੇ ਔਰ ਕਿਵੇਂ ਉਹ ਮਜ਼ਬੂਤ ਕਰ ਰਹੇ ਨੇ, ਕਿ ਉਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਮਦਦ ਮਿਲੀ ਹੈ ਜਾਂ ਖੁਦ ਕਿਸਾਨ ਆਪਣੇ ਤੌਰ ਤੇ ਉਹ ਬੰਨ੍ਹ ਨੇ ਜਿਹੜੇ ਮਜ਼ਬੂਤ ਕਰ ਰਹੇ। ਸ਼ਰਮਾ ਜੀ, ਤੁਹਾਡਾ ਮਾਲਵਾ ਪੰਜਾਬ 'ਚ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਦੱਸੋ ਕਿ ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਘੱਗਰ ਦਰਿਆ ਹੜ੍ਹਾਂ ਦਾ ਰੂਪ ਧਾਰ ਕੇ ਜੋ ਉੱਥੇ ਝੋਨਾ ਲੱਗਦਾ ਹੈਗਾ, ਉਸ ਨੂੰ ਵਹਾ ਕੇ ਲੈ ਜਾਂਦਾ ਹੈ, ਲੱਖਾਂ ਰੁਪਏ ਦਾ ਜ਼ਿਮੀਂਦਾਰਾਂ ਦਾ ਨੁਕਸਾਨ ਕਰਦੀ ਹੈਗੀ। ਤਾਂ ਇਸ ਵਾਰ ਦੇਖਣ ਵਿੱਚ ਆਇਆ ਹੈ ਕਿ ਜੋ ਪ੍ਰਸ਼ਾਸਨ ਵੱਲੋਂ ਇਸ ਘੱਗਰ ਦਰਿਆ ਦੇ ਕੀ ਪ੍ਰਬੰਧ ਕੀਤੇ ਗਏ ਨੇ ਜਾਂ ਕਿਸਾਨਾਂ ਵੱਲੋਂ ਆਪ ਖੁਦ ਇਹ ਪ੍ਰਬੰਧ ਕਰ ਰਹੇ ਨੇ?
ਦਰਅਸਲ ਮੇਵਾ ਰਾਮ ਜੀ, ਜਿਹੜੀ ਘੱਗਰ ਦੀ ਗੱਲ ਕਰੀਏ ਨਾ ਤੁਸੀਂ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਾ ਪਾਤਰ ਹੀ ਸਮਝੂੰਗਾ ਕਿ ਤੁਸੀਂ ਪਿਛਲੇ ਸਾਲ ਵੀ ਬਹੁਤ ਮਿਹਨਤ ਕਰੀ, ਚਿੱਕੜ ਦੇ ਵਿੱਚ ਜੁੱਤੀ ਕੱਢ ਕੇ, ਮਤਲਬ ਜਿੱਥੇ ਕਿਤੇ ਵੀ ਪਹੁੰਚ ਹੁੰਦੀ ਸੀ ਘੱਗਰ ਦੇ ਉੱਪਰ, ਜਦ ਕ੍ਰਿਟੀਕਲ ਸਟੇਜ ਤੇ ਸੀ, ਤੁਸੀਂ ਹਰ ਜਗ੍ਹਾ ਪਹੁੰਚ ਕੇ ਤੁਸੀਂ ਲਾਈਵ ਕਵਰੇਜ ਦੇਣ ਦੀ ਕੋਸ਼ਿਸ਼ ਕੀਤੀ ਤੇ ਪ੍ਰਸ਼ਾਸਨ ਤੇ ਲੋਕਾਂ ਦੇ ਵਿਚਾਲੇ ਤੁਸੀਂ ਪੁਲ ਦਾ ਕਰਿਆ। ਆਪਣੀ ਇੱਕ ਵੀਡੀਓ ਤੁਸੀਂ ਜਦੋਂ ਘੱਗਰ ਦਾ ਆਪਾਂ ਬੰਨ੍ਹ ਲਾਇਆ ਸੀ, ਮੇਰਾ ਖਿਆਲ ਹੈ 1 ਲੱਖ ਤੋਂ ਵੀ ਜ਼ਿਆਦਾ ਵਿਊ ਆ ਗਿਆ ਸੀ ਉਹਦਾ ਕੁਝ ਘੰਟਿਆਂ ਦੇ ਵਿੱਚ।
ਚਲੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ।
ਮਸਲੇ ਨੂੰ ਜਿਹੜਾ ਅਗਾਊਂ ਪ੍ਰਬੰਧ ਬਾਰੇ ਪਿਛਲੀ ਵਾਰ ਆਪਾਂ ਗੱਲਾਂ ਕਰੀਆਂ, ਆਕਾਸ਼ਵਾਣੀ ਪਟਿਆਲਾ ਤੋਂ ਪ੍ਰਿਤਪਾਲ ਮਾਹੂਰਾਣਾ ਆਏ ਸੀ ਆਪਣੇ, ਉਹਨਾਂ ਨੇ ਵੀ ਅਗਾਊਂ ਪ੍ਰਬੰਧ ਬਾਰੇ ਪੁੱਛੇ ਸੀ ਕਿ ਚਲੋ ਪਿਛਲਾ ਲੋਸ ਤਾਂ ਹੋ ਗਿਆ, ਅੱਗੇ ਵਾਸਤੇ ਇਸ ਤਰ੍ਹਾਂ ਦੀ ਤਰਾਸਦੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਜਿਹੜੀਆਂ ਸਰਕਾਰਾਂ ਕਹਿ ਲਓ ਜਾਂ bureaucracy, technocracy, they are not sensitize in this regard. ਇਸ ਵਿਸ਼ੇ ਤੇ ਸਿੰਸੀਅਰ ਨਹੀਂ ਹੈ, ਉਹ ਚਿੰਤਿਤ ਨਹੀਂ ਹੈ।
ਇੱਕ ਵਾਰ ਬੰਨ ਲਾ ਕੇ ਭੁੱਲ ਗਏ। ਅੱਜ ਜਦੋਂ ਘੱਗਰ ਦੇ ਵਿੱਚ ਪਾਣੀ ਆਊਗਾ, ਫੇਰ ਯਾਦ ਆਊਗਾ। ਇਹਦੇ ਨਾਲ ਸਿਰਫ ਠੇਕੇਦਾਰ ਦਾ ਬੈਨੀਫਿਟ ਹੈ। ਠੇਕੇਦਾਰ ਉੱਥੇ ਭਾਵੇਂ 1% ਕੰਮ ਕਰਦੇ, 5% ਕਰਦੇ, 25% ਕੰਮ ਕਰਦੇ, ਜਦੋਂ ਉਹਦੇ ਉੱਪਰ ਪਾਣੀ ਫਿਰ ਗਿਆ, ਉਹ ਸਾਰਾ ਡਨ ਹੈ, ਉਹ ਪਾਸ ਹੋ ਗਿਆ। ਕਿਸਾਨਾਂ ਤੇ ਆਮ ਵਸਨੀਕ, ਜਿਹੜੇ ਵਸਨੀਕ ਹੈ, ਉਹਨਾਂ ਨੂੰ ਕੋਈ ਫਾਇਦਾ ਨਹੀਂ ਇਸ ਚੀਜ਼ ਦਾ। ਇਸੇ ਤਰ੍ਹਾਂ ਘੱਗਰ ਦੇ ਵਿੱਚ ਜਿੱਥੇ ਬੰਨ ਲਾਏ ਆ, ਉੱਥੇ ਤਾਂ ਕਹਿੰਦੇ ਸੀ ਠੇਕਾ ਹੈ, ਜੋ ਸੁਣਨ ਦੇ ਵਿੱਚ ਆਈ ਹੈ ਗੱਲ। ਦੂਜਾ, ਲੋਕਾਂ ਨੇ ਅਣਦਾਣੇ ਬੋਪਰ ਆਪਣੇ ਮੰਡਵੀ ਤੋਂ ਲੈ ਕੇ ਇੱਧਰ ਲੋਕਾਂ ਨੇ ਸਾਡੇ ਪਿੰਡ 300 ਰੁਪਏ ਕਿੱਲਾ ਪੈਸੇ ਇਕੱਠੇ ਕਰੇ ਆ, ਉਗਰਾਹੀ ਕਰੀ ਹੈ, ਕਿਤੇ 100 ਰੁਪਿਆ ਕਰਿਆ, ਕਿਤੇ 1000 ਰੁਪਿਆ ਕਰਿਆ, ਕਿਉਂਕਿ ਅਣਦਾਣੇ ਦੋਵੇਂ ਪਾਸੇ ਨੁਕਸਾਨ ਹੈ, ਉੱਥੇ ਕਹਿੰਦੇ ਗਾਹੀ ਜ਼ਿਆਦੇ ਕਰੀ ਹੈ। ਲੋਕ ਆਪਣੇ ਲੈਵਲ ਤੇ ਲੱਗ ਰਹੇ ਆ। ਪਰ ਇਹ ਕੰਮ ਜਿਹੜਾ ਅੱਜ ਲੋਕ ਜੀਰੀ ਲਾਉਣਗੇ ਕਿ ਘੱਗਰ ਦੀ ਰਾਖੀ ਕਰਨਗੇ, ਆਪਣੇ ਕੋਲ ਜਿਹੜਾ ਸਾਲ ਪਿਆ ਸੀ ਪਿਛਲਾ ਫਲੱਡ ਤੋਂ ਬਾਅਦ, ਉਹ ਪੂਰਾ ਸਾਲ ਲਗਾਤਾਰ ਉਹਨਾਂ ਨੇ ਮਤਲਬ ਕੰਮ ਕਰਨਾ ਸੀ ਹੌਲੀ ਹੌਲੀ ਸਲੋ ਮੋਸ਼ਨ ਦੇ ਵਿੱਚ, ਜਿੰਨਾ ਕੁ ਉੱਤੇ ਕੋਈ ਫਾਲਟ ਪੈਂਦਾ, ਢਿੱਗ ਡਿੱਗਦੀ ਜਾਂ ਕੋਈ ਹੋਰ ਪਤਾ ਲੱਗਦਾ ਉਹਨਾਂ ਨੂੰ, ਤਾਂ ਕਿ ਅੱਗੇ ਵਾਸਤੇ ਕੋਈ ਇਸ ਤਰ੍ਹਾਂ ਡਿਜ਼ਾਸਟਰ ਨਾ ਬਣੇ। ਪਾਣੀ ਤੇ ਚਲਾਉਂਦੇ ਰਹਿੰਦੇ ਆ। ਹੁਣ ਜਦੋਂ ਫਲੱਡ ਵਾਸਤੇ ਲੋਕ ਡੁੱਬਣਗੇ, ਖਾਲੀ ਥੈਲੇ ਵੰਡਣ ਵਾਸਤੇ ਤਾਂ ਇਲਾਕਾ ਮੈਜਿਸਟ੍ਰੇਟ ਦੀ ਡਿਊਟੀ ਲਗਾ ਦੇਣਗੇ ਬਣਾ ਕੇ, ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਗਜ਼ਟਡ ਅਧਿਕਾਰੀਆਂ ਨੂੰ ਚੱਕ ਕੇ ਇਲਾਕਾ ਮੈਜਿਸਟ੍ਰੇਟ ਬਣਾ ਦਿੰਦੇ ਆ ਉੱਥੇ ਡਿਊਟੀ ਮੈਜਿਸਟ੍ਰੇਟ, ਸਿਰਫ ਸੀਮਿੰਟ ਵਾਲੇ ਖਾਲੀ ਥੈਲੇ ਵੰਡਣ ਵਾਸਤੇ। ਉੱਥੇ ਵੀ ਖਰਬਾਂ ਰੁਪਈਆਂ ਦਾ ਬਿਜ਼ਨਸ ਹੁੰਦਾ ਜਿਹੜੇ ਵਪਾਰੀ ਵਰਗ ਹੈ, ਪਰ ਆਮ ਵਸਿੰਦਿਆਂ ਦਾ ਕੋਈ ਫਾਇਦਾ ਨਹੀਂ। ਵਪਾਰੀ ਵਰਗ ਹੈ, ਪਰ ਆਮ ਵਸਿੰਦਿਆਂ ਦਾ ਕੋਈ ਫਾਇਦਾ ਨਹੀਂ। ਮੈਂ ਤੁਹਾਡੇ ਕੋਲ ਇੱਕ ਵੀਡੀਓ ਭੇਜੂੰਗਾ, ਅਮਰਜੀਤ ਵੜੈਚ ਨੇ ਬਣਾਈ ਹੈ, ਜੋ ਆਕਾਸ਼ਵਾਣੀ ਦੇ ਡਾਇਰੈਕਟਰ ਹੁੰਦੇ ਸੀ, ਅੱਜ ਕੱਲ੍ਹ ਆਪਣਾ ਇੱਕ ਚੈਨਲ ਚਲਾ ਰਹੇ ਹੈ, ਮੀਡੀਆ ਦੇ ਵਿੱਚ ਆ ਉਹ ਵੀ। ਉਹਨਾਂ ਨੇ ਅਗਾਊਂ ਪ੍ਰਬੰਧ ਕਰਿਆ, ਬੈੱਡਾਂ ਦੇ ਥੱਲੇ ਰੱਖਣ ਵਾਸਤੇ ਉਹਨਾਂ ਨੇ ਲੋਹੇ ਦੇ ਬੈਂਚ ਬਣਵਾਏ ਆ 3-3 ਫੁੱਟ ਦੇ। ਉਹਨਾਂ ਨੇ ਸੋਫੇ ਵੀ ਬੈਂਚਾਂ ਦੇ ਉੱਪਰ ਲਾਤੇ, ਕਿਉਂਕਿ ਪਿਛਲੇ ਸਾਲ ਉਹਨਾਂ ਦੀ ਥੱਲੇ ਵਾਲੀ ਮੰਜ਼ਿਲ ਬਿਲਕੁਲ ਡੁੱਬ ਗਈ ਸੀ। ਸੀਵਰੇਜ ਬੋਰਡ ਵਗੈਰਾ, ਪ੍ਰਦੂਸ਼ਣ, ਆਪਣੇ ਪੰਜਾਬ ਵਾਟਰ ਰੈਗੂਲੇਟਰੀ ਕਮਿਸ਼ਨ, ਸਭ ਸੁੱਤੇ ਪਏ ਆ। ਕਿਸੇ ਨੂੰ ਕੋਈ ਉਗ ਸੁਗ, ਕੋਈ ਲੋਕਾਂ ਦੇ ਵਿਚਾਲੇ ਨਹੀਂ ਵੜਦੇ। ਤੁਹਾਡੇ ਇੱਕ ਚੀਜ਼ ਹੋਰ ਯਾਦ ਹੋਣੀ, ਜਦੋਂ 11 ਮੈਂਬਰੀ ਕਮੇਟੀ ਬਣੀ ਸੀ ਐਮਐਲਏ ਦੀ, ਮੰਤਰੀਆਂ ਦੀ, ਆਪਣੇ ਖਨੌਰੀ ਗੰਦਾ ਪਾਣੀ ਦੇਖਣ ਆਏ ਸੀ, ਕੀ ਉਹ ਗੱਲ ਗੰਦੇ ਪਾਣੀ ਤੱਕ ਆਈ ਸੀ ਗੱਲ? ਰੈਸਟ ਹਾਊਸਾਂ ਦੇ ਵਿੱਚ ਚੇਅਰਮੈਨੀਆਂ ਵੰਡਣ ਤੱਕ ਸੀਮਿਤ ਰਹਿ ਗਈ ਸੀ।
ਸਰ, ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਖੁਦ ਮਤਲਬ ਆਪ ਬੰਨ ਵਾਸਤੇ ਪੈਸੇ ਇਕੱਠੇ ਕਰ ਰਹੇ, ਇਹ ਨੌਬਤ ਕਿਉਂ ਆਈ ਇਸ ਸਾਲ?
ਕਿਉਂਕਿ ਜਦੋਂ ਕੋਈ ਸਰਕਾਰ ਦੀ ਤਰਫੋਂ ਪੱਤਾ ਨਹੀਂ ਹਿਲਿਆ, ਸਿਰਫ ਦਾਅਵੇ ਦਾਅਵੇ ਹੁੰਦੇ ਰਹਿੰਦੇ ਆ ਕਿ ਠੇਕਾ ਹੋ ਗਿਆ, ਟੈਂਡਰ ਹੋ ਗਿਆ, ਚੋਣ ਜਾਬਤਾ ਲੱਗ ਗਿਆ। ਲੋਕਾਂ ਨੇ ਪਿਛਲੇ ਸਾਲ ਦਾ ਜੋ ਘਾਟਾ ਖਾਇਆ ਨਾ, ਕੋਈ ਵਪਾਰੀ ਘਾਟੇ ਨਾਲ ਨਹੀਂ ਮਰਦਾ। ਇੱਕ ਕਿਸਾਨ ਇਸ ਤਰ੍ਹਾਂ ਦੀ ਮਤਲਬ ਜਮਾਤ ਹੈ, ਜੇ ਉਸ ਨੂੰ ਘਾਟਾ ਪੈ ਜੇ, ਬੰਦਾ ਸਲਫਾਸ ਵੀ ਖਾ ਲੈਂਦਾ ਹੈ, ਫਾਹਾ ਵੀ ਲੈ ਲੈਂਦਾ ਹੈ, ਨਹਿਰ 'ਚ ਵੀ ਛਾਲ ਮਾਰ ਜਾਂਦਾ ਹੈ, ਬਿਜਲੀ ਨੂੰ ਵੀ ਹੱਥ ਲਾ ਲੈਂਦਾ ਹੈ। ਹਰ ਮਤਲਬ ਆਤਮ ਹੱਤਿਆ ਵੱਲ ਸਭ ਤੋਂ ਜ਼ਿਆਦਾ ਕਿਸਾਨ ਜਾਂਦਾ ਹੈ। ਕਿਸਾਨ ਇਸ ਵਿਸ਼ੇ ਤੇ ਡਰਿਆ ਹੋਇਆ ਸੀ, ਜੇ ਇਸ ਵਾਰ ਵੀ ਫਸਲ ਮਰ ਗਈ, ਆਪਣਾ ਕਿਸੇ ਲੋਟ ਵੀ ਕੰਮ ਠੀਕ ਨਹੀਂ ਆਉਣਾ ਸਿਵਾਏ ਆਤਮ ਹੱਤਿਆ ਤੋਂ।
ਕਿਸਾਨਾਂ ਨੇ ਡਰ ਦੇ ਵਿੱਚ ਮਤਲਬ ਇਹ ਪੈਸਾ ਇਕੱਠਾ ਕਰਕੇ ਆਪਣੇ।
ਨਹੀਂ ਸ਼ਰਮਾ ਜੀ, ਤੁਸੀਂ ਇਹ ਆਵਾਜ਼ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਸ ਵਾਰ ਨਹੀਂ ਕੀਤੀ ਹੈ?
ਕੱਲਾ ਸ਼ਰਮਾ ਜੀ ਨਹੀਂ ਆਵਾਜ਼ ਪਹੁੰਚਾ ਸਕਦਾ। ਸ਼ਰਮਾ ਜੀ ਦੇ ਸੋਸ਼ਲ ਮੀਡੀਆ ਤੇ ਫੇਸਬੁੱਕ ਪੇਜ ਤੇ ਤਾਂ ਮੈਂ ਕੱਲ ਵੀ ਇੱਕ ਵੀਡੀਓ ਪਾਈ ਹੈ, ਪਿਛਲੇ ਸਾਲ ਦੀ ਵੀਡੀਓ, ਜਿਹੜਾ ਪ੍ਰਿਤਪਾਲ ਮਾਹੌਰਾਣਾ ਨੇ ਆਪਣਾ ਇੰਟਰਵਿਊ ਕੀਤਾ ਸੀ ਉਰੇ ਫਲੱਡ ਦੇ ਵਿੱਚ ਖੜ ਕੇ। ਉਹ ਬੰਦਾ ਪਟਿਆਲੇ ਤੋਂ ਆ ਕੇ ਇੰਟਰਵਿਊ ਕਰਕੇ ਗਿਆ, ਪਾਣੀ ਦੇ ਵਿੱਚ ਖੜ ਕੇ ਇੰਟਰਵਿਊ ਕਰਿਆ। ਉਹ ਇੰਟਰਵਿਊ ਪਾ ਕੇ ਮੈਂ ਇਸ ਵੀਡੀਓ ਤੋਂ ਸਬਕ ਲਓ, ਅਗਾਊਂ ਪ੍ਰਬੰਧ ਕਰੋ। ਸ਼ੇਅਰ ਕਰਨਾ ਪਸੰਦ ਨਹੀਂ ਕਰਦਾ, ਜਦ ਕਿ ਜਨਹਿਤ ਵਾਸਤੇ ਵੀਡੀਓ ਪਾਈ ਸੀ ਮੈਂ ਇਹ।
ਦੂਜੀ ਗੱਲ ਸਾਨੂੰ ਇਹ ਦੱਸੋ, ਜਿਵੇਂ ਕਿ ਦੇਖਣ ਵਿੱਚ ਆ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਕਈ ਥਾਵਾਂ ਤੇ ਮਸ਼ੀਨਾਂ ਵੀ ਲਗਾਈਆਂ ਗਈਆਂ ਔਰ ਕਈ ਥਾਵਾਂ ਤੇ ਕੁਝ ਨਰੇਗਾ ਦੇ ਤਹਿਤ ਕੰਮ ਵੀ ਕਰਵਾਏ ਜਾ ਰਹੇ ਨੇ, ਜਿਵੇਂ ਕਿ ਕੁਝ ਮਿੱਟੀ ਦੇ ਥੈਲੇ ਭਰਵਾਏ ਜਾ ਰਹੇ ਨੇ, ਮਤਲਬ ਤਾਂ ਇਸ ਤਰ੍ਹਾਂ ਦੇ ਕਿੱਥੇ ਕਿੱਥੇ ਦਾ ਪ੍ਰਬੰਧ ਮਤਲਬ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ?
ਦੇਖੋ ਜੀ, ਜੇ ਸਰਕਾਰ ਨੇ ਕਰਿਆ ਹੋਣਾ, ਬੜੀ ਮਤਲਬ ਇਹ ਸ਼ਲਾਘਾਯੋਗ ਕਦਮ ਕਵਾਂਗੇ, ਕਿਉਂਕਿ ਮੈਂ ਦੇਖਿਆ ਨਹੀਂ, ਬਿਨਾਂ ਆਪਣੀ ਅੱਖਾਂ ਦੇਖਿਆ ਆਪਾਂ ਨਾ ਉਹਨੂੰ ਕੰਡੈਮ ਕਰ ਸਕਦੇ ਨਾ ਸਪੋਰਟ ਕਰ ਸਕਦੇ। ਜੇ ਕਰਿਆ ਬਹੁਤ ਵਧੀਆ, ਜੇ ਨਹੀਂ ਕਰਿਆ ਮੈਂ ਬੇਨਤੀ ਕਰਦਾ ਕਿ ਸੈਕਟਰ ਬਣਾ ਕੇ ਕਿਲੋਮੀਟਰ 2-2 ਕਿਲੋਮੀਟਰ ਦੇ ਜੋ ਵੀ ਇੰਜੀਨੀਅਰਿੰਗ ਮਤਲਬ ਚੰਗਾ ਸਮਝਣ, ਜੋ ਉਹਨਾਂ ਦੇ ਟੈਕਨੋਕਰੇਟ ਹੈ ਡਰੇਨੇਜ ਡਿਪਾਰਟਮੈਂਟ ਦੇ, ਮਸ਼ੀਨਾਂ ਹਾਇਰ ਕਰਕੇ ਉਹਨਾਂ ਦੇ ਸੰਪਰਕ ਨੰਬਰ ਲੈ, ਜਿੱਥੇ ਮਰਜ਼ੀ ਕੰਮ ਕਰੋ। ਜੇ ਪਿੱਛੋਂ ਕੋਈ ਪਾਣੀ ਦੀ ਜ਼ਿਆਦਾ ਆਮਦ ਹੋਊਗੀ, ਕੋਈ ਰਿਪੋਰਟਿੰਗ ਹੋਊਗੀ, ਉਸ ਟਾਈਮ ਉੱਥੇ ਮਸ਼ੀਨਾਂ, ਮੈਨ ਪਾਵਰ ਤੇ ਥੈਲਿਆਂ ਦੇ ਢੇਰ ਮੌਕੇ ਤੇ ਥੈਲੇ, ਕਈ ਵਾਰ ਬਾਰਿਸ਼ ਹੋ ਜਾਂਦੀ ਹੈ, ਬਾਰਿਸ਼ ਦੇ ਵਿੱਚ ਥੈਲੇ ਭਰਨੇ ਬੜੇ ਔਖੇ ਹੈ। ਮਤਲਬ 1 ਕਿਲੋਮੀਟਰ ਦੇ ਵਿੱਚ ਸਪੋਜ਼ ਕਰੋ 2-4 ਹਜ਼ਾਰ ਥੈਲਾ ਭਰਾ ਕੇ ਰੱਖ ਲੈਣਾ ਚਾਹੀਦਾ ਹੈ। ਜਦੋਂ ਥੈਲਾ ਜੇ ਪਾਣੀ ਨਹੀਂ ਆਇਆ ਜ਼ਿਆਦੇ, ਉਸੇ ਥੈਲੇ ਨੂੰ ਅੰਦਰਲੇ ਪਾਸੇ ਇੱਕ ਤਹਿ ਲਾ ਦੇਣ, ਉਹਦੀ ਮਜ਼ਬੂਤੀ ਬਣੀ ਰਹੂਗੀ। ਅੱਗੇ ਬਰਸਾਤਾਂ ਦੇ ਵਿੱਚ ਘੱਗਰ ਦੀ ਜਿਹੜਾ ਕਿਨਾਰੇ ਆ ਉਹ ਬਣਨਗੇ ਨਹੀਂ, ਡੈਮੇਜ ਨਹੀਂ ਹੋਊਗਾ।
ਸ਼ਰਮਾ ਜੀ, ਇੱਕ ਚੀਜ਼ ਹੋਰ ਦੇਖਣ ਨੂੰ, ਪਿਛਲੀ ਵਾਰੀ ਵੀ ਅਸੀਂ ਮਤਲਬ ਰਿਪੋਰਟਿੰਗ ਕੀਤੀ ਸੀ ਕਿ ਔਰ ਡੀਸੀ ਸੰਗਰੂਰ ਵੱਲੋਂ ਹੁਕਮ ਵੀ ਜਾਰੀ ਹੋਏ ਸੀ ਕਿ ਕੁਝ ਲੋਕਾਂ ਨੇ ਇਹਦੇ ਅੰਦਰ ਨਾ ਪਾਈਪਾਂ ਦੱਬ ਕੇ ਮਤਲਬ ਪਾਣੀ ਦੀ ਦੇਖੀ ਨਿਕਾਸੀ ਕੀਤੀ ਹੋਈ ਹੈਗੀ। ਮਤਲਬ ਕਿੱਥੇ ਨਾ ਕਿੱਥੇ ਕਿਸਾਨ ਵੀ ਜ਼ਿੰਮੇਵਾਰ ਹੈ ਇਸ ਚੀਜ਼ ਦਾ। ਮਤਲਬ ਜਦੋਂ ਪਾਣੀ ਦੇਖੀ ਬੰਨਿਆਂ ਦੇ ਉੱਪਰ ਆ ਜਾਂਦਾ ਤਾਂ ਦੇਖੋ ਉੱਥੋਂ ਲੀਕੇਜ ਹੋ ਕੇ ਟੁੱਟਣ ਦਾ ਦੇਖੀ ਖਤਰਾ ਬਣਦਾ ਹੈ।
ਪਿਛਲੀ ਵਾਰ ਤਕਰੀਬਨ ਪਾਈਪਾਂ ਤਾਂ ਸਾਰੀਆਂ ਪਾੜਤੀਆਂ ਸੀ, ਪਰ ਜੇ ਪਾਈਪਾਂ ਸਪੋਜ਼ ਕਰੋ ਲਾਈਆਂ ਕਿਸੇ ਨੇ ਅਨਅਥੈਂਟੀਕੇਟ, ਉਹ ਨਾ ਤਾਂ ਮੇਵਾ ਸਿੰਘ ਉਹਨੂੰ ਰੋਕ ਸਕਦਾ, ਨਾ ਕੁਲਦੀਪ ਸ਼ਰਮਾ ਰੋਕ ਸਕਦਾ। ਉਹ ਤਾਂ ਜਿਹੜਾ ਡਰੇਨੇਜ ਵਾਲੇ 3-3 ਲੱਖ ਤਨਖਾਹ ਲੈਂਦੇ ਆ, ਉਹ ਵਿਜ਼ਿਟ ਕਿਉਂ ਨਹੀਂ ਕਰਦੇ? ਉਰੇ ਕਿਹੜਾ ਕੋਈ ਬਿਜਲੀ ਦਾ ਡਿੱਗਣ ਨਹੀਂ ਲੱਗੀ, ਜਾਂ ਇਹ ਪ੍ਰੋਪਰਟੀਡ ਏਰੀਆ ਨਹੀਂ ਕਿ ਉਰੇ ਗੱਡੀ ਨਹੀਂ ਚੜ੍ਹ ਸਕਦੀ ਜਾਂ ਕੋਈ ਬੰਦਾ ਨਹੀਂ ਆ ਸਕਦਾ। ਉਹਨਾਂ ਨੂੰ ਮਿਲੋ ਪਿਆਰ ਨਾਲ, ਜੇ ਉਹਨਾਂ ਦੀ ਕੋਈ ਮਜਬੂਰੀ ਹੈ ਮਜਬੂਰੀ ਪੁੱਛੋ, ਬੈਠ ਕੇ ਕੋਆਰਡੀਨੇਸ਼ਨ ਨਾਲ ਉਹਨਾਂ ਦਾ ਹੱਲ ਕਰੋ। ਜੇ ਉਹਨਾਂ ਨੂੰ ਪਾਣੀ ਦੀ ਉਧਰ ਲੋੜ ਹੈ ਉਹਦੇ ਵਾਸਤੇ ਕੋਈ।
ਸ਼ਰਮਾ ਜੀ, ਤੁਸੀਂ ਪ੍ਰਸ਼ਾਸਨ ਤੋਂ ਅਗਾਊ ਪ੍ਰਬੰਧਾਂ ਵਾਸਤੇ ਕੀ ਅਪੀਲ ਕਰੋਗੇ?
ਮੈਂ ਤਾਂ ਅਪੀਲ ਕਰੂੰਗਾ ਕਿ ਮਾਨਯੋਗ ਡੀਸੀ ਸਾਹਿਬ, ਜੋ ਉਹਨਾਂ ਨੂੰ ਪਿਛਲੇ ਸਾਲ ਦਾ ਡਾਟਾ ਪਿਆ ਉਹਨਾਂ ਕੋਲ, ਕਿਹੜੇ ਏਰੀਏ ਦੇ ਵਿੱਚ ਕਿੰਨੇ ਫੁੱਟ ਪਾਣੀ ਹੋਇਆ ਸੀ, ਕਿੱਥੇ ਮਾਰ ਹੋਈ ਸੀ, ਉੱਥੇ ਸਾਰੇ ਕੰਸਰਨਡ ਜੋ ਵੀ ਬਿਊਰੋਕਰੇਟ, ਟੈਕਨੋਕਰੇਟ, ਉਹਨਾਂ ਨੂੰ ਸਤਰਕ ਕਰ ਦੇਣ ਤੇ ਉਹਨਾਂ ਨੇ ਲੋਕਾਂ ਨਾਲ ਮਿਲ ਕੇ, ਕਿਉਂਕਿ ਜਦੋਂ ਸਮੱਸਿਆ ਖੜੀ ਹੁੰਦੀ ਹੈ, ਉਹਨਾਂ ਪ੍ਰਸ਼ਾਸਨ ਦਾ ਅਗਲੇ ਦਿਨ ਪਤਾ ਲੱਗਦਾ ਹੈ। ਪਹਿਲਾਂ ਥਾਣੇ ਗੱਲ ਜਾਂਦੀ ਹੈ, ਥਾਣੇ ਵਾਲੇ ਐਸਐਸਪੀ ਨੂੰ ਦੱਸਦੇ ਆ, ਫਿਰ ਉਹ ਇਲਾਕਾ ਮੈਂ ਆਪਣੇ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਦੱਸਦੇ ਆ, ਡਿਸਟ੍ਰਿਕਟ ਮੈਜਿਸਟ੍ਰੇਟ ਅੱਗੇ ਡਿਊਟੀ ਲੱਗਦਾ, ਫਿਰ ਹੋਰ ਮੈਜਿਸਟ੍ਰੇਟਾਂ ਦੀ ਡਿਊਟੀ ਲੱਗਦੀ ਹੈ, ਸੱਜੇ ਖੱਬੇ ਤੋਂ ਅਫਸਰ ਡਿਪਿਊਟ ਕਰੇ ਜਾਂਦੇ ਆ। ਨਵੇਂ ਓਟ ਏਰੀਏ ਜਦੋਂ ਬੰਦਾ ਆਉਂਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ। ਜਿਹੜੀ ਅਣਦਾਣੇ ਦੀ ਡੋਮੈਸਟਿਕ ਪ੍ਰੋਬਲਮ ਦਾ ਤੁਹਾਨੂੰ ਪਤਾ ਹੈ, ਤੁਹਾਡੇ ਪਿੰਡ ਦੇ ਵਸਿੰਦਿਆਂ ਨੂੰ ਪਤਾ ਹੈ, ਹੋਰ ਕੋਈ ਨਹੀਂ ਦੱਸ ਸਕਦਾ। ਬਾਹਰ ਦਾ ਆ ਕੇ ਹਵਾਈ ਸਰਵੇਖਣ ਨਾਲ ਇਹ ਚੀਜ਼ਾਂ ਨਹੀਂ ਦੱਸ ਸਕਦੇ।
ਆਪਣੇ ਕੁਲਦੀਪ ਸ਼ਰਮਾ ਜੀ, ਤੁਸੀਂ ਜੋ ਘੱਗਰ ਦੇ ਸੰਬੰਧ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਅਤੇ ਪ੍ਰਸ਼ਾਸਨ ਨੂੰ ਅਗਾਊਂ ਪ੍ਰਬੰਧ ਵਾਸਤੇ ਅਪੀਲ ਕੀਤੀ ਹੈਗੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ। ਜੋ ਅਗਾਊਂ ਪ੍ਰਬੰਧ ਨੇ, ਉਹਨਾਂ ਵਾਸਤੇ ਪ੍ਰਸ਼ਾਸਨ ਜਲਦ ਤੋਂ ਜਲਦ ਜੋ ਵੀ ਸਾਜੋ ਸਮਾਨ ਹੈ, ਉਹ ਤਿਆਰ ਕੀਤਾ ਜਾਵੇ। ਧੰਨਵਾਦ।
Thank you ਜੀ।